ਅੱਜ ਢੰਡਾਰੀ ਕਲਾਂ ਮੇਨ ਜੀਟੀ ਰੋਡ ਦੇ ਉੱਤੇ ਅਸੀਂ ਪਹੁੰਚੇ ਹਾਂ, ਜਿਹਦੇ ਵਿੱਚ ਲਾਇਬ੍ਰੇਰੀ ਦਾ ਉਦਘਾਟਨ ਕੀਤਾ। ਅਠਾਈ ਲੱਖ ਰੁਪਏ ਦਾ ਇਹ ਕੰਮ ਹੈ, ਜਿਹਦੇ ਵਿੱਚ ਨਾਲ ਹੀ ਜਿਹੜਾ ਇੱਥੇ ਵੈਟਰਨਰੀ ਹਸਪੀਟਲ ਆ, ਜਿਹੜੀ ਕਿ ਜਿਹਦੀ ਜਿਹੜੀ ਬਿਲਡਿੰਗ ਆ ਬੜੀ ਜਰਜਰ ਹੋ ਚੁੱਕੀ ਸੀ, ਉਹਨਾਂ ਦੇ ਕਮਰੇ ਵੀ ਅਸੀਂ ਨਾਲ ਹੀ ਬਣਾ ਕੇ ਦੇਵਾਂਗੇ, ਜਿਹਦੇ ਵਿੱਚ ਟੋਟਲ ਫਰਨੀਚਰ ਸਾਰਾ ਇਹ ਕੰਪਲੀਟ ਹੋਏਗਾ, ਵੈਟਰਨਰੀ ਔਰ ਲਾਇਬ੍ਰੇਰੀ।
ਤੇ ਮੈਡਮ, ਲੱਗਦਾ ਵੀ ਕਿੰਨੀ ਏਕੜ ਜਗ੍ਹਾ ਹੈ ਤੇ ਕਿੰਨੇ ਏਕੜ 'ਚ ਜਗ੍ਹਾ 'ਚ ਬਣਾ ਰਹੇ ਹੋ ਇਹ? ਕਿੰਨੀ ਜਗ੍ਹਾ 'ਚ ਬਣਾ ਰਹੇ ਹੋ, ਕਿੰਨੇ?
ਕਿੰਨੇ ਕੁ ਰੂਮ ਹੋਣਗੇ, ਕੀ ਕੀ ਫੈਸਿਲਿਟੀ ਹੋਏਗੀ ਉਹਦੇ 'ਚ?
ਲਾਇਬ੍ਰੇਰੀ ਦੇ ਵਿੱਚ ਪੂਰੀਆਂ ਬੁੱਕਸ ਹੋਣਗੀਆਂ। ਲਾਈਬ ਇਹ ਹੈਗੀ ਕਿੰਨੇ ਏਕੜ ਜਗ੍ਹਾ ਜੀ? ਇਹ ਇਹ ਤਿੰਨ ਹਜ਼ਾਰ ਗਜ ਜਗ੍ਹਾ ਵਾ, ਲੇਕਿਨ ਪੂਰੀ ਨਹੀਂ ਹੈ। ਇਹਦੇ ਵਿੱਚ ਨਾਲ ਇਹਦੇ ਨਾਲ ਵੈਟਰਨਰੀ ਹਸਪੀਟਲ ਆਲਰੇਡੀ ਇਹਦੇ ਵਿੱਚ ਪਹਿਲਾਂ ਚੱਲਦਾ, ਤੇ ਨਾਲ ਹੀ ਇਹਦੇ ਸ਼ਮਸ਼ਾਨ ਘਾਟ ਆ, ਨਾਲ ਹੀ ਇਹਦੇ ਕੰਪੈਕਟਰ ਜਿਹੜੀ ਸਾਈਟ ਆ ਉਹ ਵੀ ਇਹਦੇ ਨਾਲ ਹੀ ਬਣੀ ਹੋਈ ਆ।
ਅੱਛਾ, ਕਹਿਣ ਦਾ ਮਤਲਬ ਇੱਥੇ ਅੱਛੀ ਸਹੂਲਤਾਂ ਦਿੱਤੀਆਂ ਜਾਣਗੀਆਂ ਬੱਚਿਆਂ ਨੂੰ, ਕੋਈ ਟ੍ਰੇਨਿੰਗ ਵਗੈਰਾ ਵੀ ਦਿੱਤੀਆਂ ਜਾਣਗੀਆਂ?
ਲਾਇਬ੍ਰੇਰੀ ਦਾ ਮਤਲਬ ਹੈ ਕਿ ਬੁੱਕਸ ਦੇ ਵਿੱਚ ਜਿਨ੍ਹਾਂ ਨੇ ਬੱਚਿਆਂ ਨੂੰ ਆਪਣੀਆਂ ਬੁੱਕਸ ਚਾਹੀਦੀਆਂ ਹੋਣਗੀਆਂ, ਉਹ ਲਾਇਬ੍ਰੇਰੀ ਦੇ ਵਿੱਚ ਆ ਕੇ ਚੰਗੀਆਂ ਕਿਤਾਬਾਂ ਪੜ੍ਹਨਗੇ, ਚੰਗੇ ਜਿਹੜੇ ਆ ਸਾਹਿਤ ਨਾਲ ਜੁੜਨਗੇ, ਸਾਡੇ ਜਿਹੜੇ ਇਤਿਹਾਸ ਨਾਲ ਜੁੜਨਗੇ। ਬਾਕੀਆਂ ਨੌਲੇਜੇਬਲ ਜਿਹੜੀਆਂ ਤੁਹਾਨੂੰ ਪਤਾ ਹੀ ਆ ਬੁੱਕਸ ਸਾਰੀਆਂ ਇਹਦੇ ਵਿੱਚ ਰੱਖੀਆਂ ਜਾਣਗੀਆਂ।
ਤੇ ਮੈਡਮ
ਜੇ ਮੈਂ ਗੱਲ ਕਰਾਂ, ਨੰਬਰ ਤੀਹ ਨੰਬਰ ਵਾਰਡ ਹੈ ਇਹ, ਔਰ ਸਭ ਤੋਂ ਪਹਿਲਾਂ ਮੁਹੱਲਾ ਕਲੀਨਿਕ ਇਸ ਵਾਰਡ 'ਚ ਬਣਿਆ, ਸਭ ਤੋਂ ਪਹਿਲੀ ਲਾਇਬ੍ਰੇਰੀ ਇਸ ਵਾਰਡ 'ਚ ਬਣੀ, ਸਭ ਤੋਂ ਪਹਿਲਾਂ ਕੰਪੈਕਟਰ ਇਸ ਵਾਰਡ 'ਚ ਬਣਿਆ, ਸਭ ਤੋਂ ਜਿਹੜੇ ਸ਼ਮਸ਼ਾਨ ਘਾਟ ਦਾ ਇੱਥੇ ਕੰਮ ਹੋਇਆ, ਇਸੇ ਵਾਰਡ ਦੇ ਵਿੱਚ ਪਾਰਕ ਦਾ ਉਦਘਾਟਨ ਕੀਤਾ ਗਿਆ। ਔਰ ਇਸੇ ਜਿੰਨੇ ਵੀ ਇਹਦੇ ਵਿੱਚ ਸਰਕਾਰੀ ਸਕੂਲ ਆ, ਸਾਰੇ ਸਕੂਲ ਸਰਕਾਰੀ ਸਕੂਲਾਂ ਦੀ ਬਿਲਡਿੰਗਾਂ ਦੇ ਵਿੱਚ ਪੈਸਾ ਲਾਇਆ ਗਿਆ। ਇਹਦੇ ਵਿੱਚ ਸਾਡੇ ਸੀ ਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਸਾਡੇ ਉੱਪਰ ਹੱਥ ਹੈ, ਤੇ ਨਾਲ ਹੀ ਨਾਲ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ, ਜਿਨ੍ਹਾਂ ਨੇ ਮੇਰੇ ਸਕੂਲਾਂ ਨੂੰ ਪੈਸਾ ਦਿੱਤਾ ਤੇ ਜਿਹੜੀ ਸਕੂਲਾਂ ਦੀਆਂ ਬਿਲਡਿੰਗਾਂ ਬਣੀਆਂ।
ਤੇ ਮੈਡਮ, ਦੇਖਿਆ ਵੇ ਦਸ ਸਾਲ ਪਹਿਲਾਂ ਵੀ ਇੱਥੇ ਬੈਂਸ ਬ੍ਰਦਰਾਂ ਦਾ ਪੂਰਾ ਇਸ ਇਲਾਕੇ 'ਚ ਕਬਜ਼ਾ ਰਿਹਾ ਦਸ ਸਾਲ, ਲੇਕਿਨ ਉਦੋਂ ਵੀ ਇਹ ਕੰਮ ਇੰਨੇ ਹੋਏ ਨਹੀਂ। ਅੱਜ ਲਗਾਤਾਰ ਹੁਣ ਤੁਹਾਡੇ ਮੌਕੇ ਦੇ ਵਿੱਚ ਕੰਮ ਹੋ ਰਿਹਾ ਲਗਾਤਾਰ, ਕੀ ਕਹਿਣਾ?
ਮੈਂ ਤੁਹਾਨੂੰ ਦੱਸਿਆ ਕਿ ਇਹ ਕੰਮ ਸਾਡੇ ਸੀ ਐਮ ਸਾਹਿਬ ਦਾ ਮੇਰੇ ਸਿਰ ਤੇ ਹੱਥ ਹੈ, ਤੇ ਉਹਦੀ ਵਜ੍ਹਾ ਦੇ ਨਾਲ ਮੈਂ ਆਪਣੇ ਹਲਕੇ ਦੇ ਵਿੱਚ ਪੈਸਾ ਲਾ ਰਹੀ ਹਾਂ। ਔਰ ਇਹ ਪੈਸਾ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਹਰ ਗਲੀ ਦੇ ਵਿੱਚ ਤੁਹਾਨੂੰ ਸਰਕਾਰ ਵੱਲੋਂ ਲੱਗਿਆ ਹੋਇਆ ਪੈਸਾ ਨਜ਼ਰ ਆਏਗਾ। ਇੱਕ ਬਹੁਤ ਵੱਡਾ ਜਿਹੜਾ ਬੜੀ ਦੇਰ ਤੋਂ ਜਿਹੜਾ ਸਾਡੇ ਲੋਹਾਰਾ ਪੁਲ ਹੈ, ਜਿਹਦੀ ਡਿਮਾਂਡ ਵੀ ਹੈ, ਜਿੱਥੇ ਇੱਕ ਲੱਖ ਦੇ ਕਰੀਬ ਲੋਕ ਡੇਲੀ ਗੁਜ਼ਰਦੇ ਨੇ, ਉਹ ਵੀ ਬੜੀ ਜਲਦੀ ਅਸੀਂ ਉਹਦਾ ਉਦਘਾਟਨ ਵੀ ਕਰਨ ਜਾ ਰਹੇ ਹਾਂ। ਔਰ ਡਾਬੇ ਦੇ ਵਿੱਚ ਬਹੁਤ ਇੱਕ ਸਟੇਡੀਅਮ ਬਣ ਰਿਹਾ, ਸਟੇਡੀਅਮ ਦੇ ਨਾਲ ਅਸੀਂ ਡਿਸਪੈਂਸਰੀ ਬਣਾ ਰਹੇ ਹਾਂ, ਡਿਸਪੈਂਸਰੀ ਦੇ ਨਾਲ ਜਿਹੜਾ ਇੱਕ ਕਮਿਊਨਿਟੀ ਹਾਲ ਵੀ ਬਣਾ ਰਹੇ ਹਾਂ।
ਤੇ ਮੈਡਮ, ਲੱਗਦਾ ਹੈ ਕਿ ਸ਼ਮਸ਼ਾਨ ਘਾਟ ਨਾਲ ਕੋਈ ਕਾਫੀ ਅੱਛਾ ਬਣਾਇਆ ਹੋਇਆ, ਦੇਖਿਆ ਵੀ ਖੂਬਸੂਰਤ ਹੈ, ਕੁਝ ਕਮੀਆਂ ਰਹਿ ਗਈਆਂ ਨੇ।
ਇਹਦੀਆਂ ਜਿਹੜੀਆਂ ਜਿਹੜੀਆਂ ਕਮੀਆਂ ਬੜੀ ਜਲਦੀ ਕੰਮ ਕਰਵਾਵਾਂਗੇ, ਕਿਉਂਕਿ ਹਜੇ ਠੇਕੇਦਾਰ ਦਾ ਕੰਮ ਪੂਰਾ ਨਹੀਂ ਹੋਇਆ, ਉਹ ਅੰਡਰ ਲੱਗਿਆ ਹੋਇਆ ਕੰਮ ਕਰਨ। ਜਿਹੜੇ ਜਿੱਥੇ ਜਿੱਥੇ ਵੀ ਕਮੀ ਹੋਏਗੀ ਉਹਦੀ ਪੇਮੈਂਟ ਉਸ ਤੋਂ ਬਾਅਦ ਹੀ ਹੋਏਗੀ, ਜਦੋਂ ਠੇਕੇਦਾਰ ਆਪਣਾ ਪੂਰਾ ਕੰਮ ਕਰ ਦੇਗਾ।
ਠੀਕ ਹੈ ਮੈਮ।
ਇੱਥੇ ਜਿਹੜਾ ਸਟਾਫ ਹੈ ਜੀ, ਉਹ ਪੂਰਾ ਜੀ ਕਿ ਹੋਰ ਵੀ ਰੱਖੇ ਜਾਣਗੇ ਸਟਾਫ?
ਕਿਹਦੇ ਵਿੱਚ?
ਆ ਜਿਹੜਾ ਲਾਇਬ੍ਰੇਰੀ ਖੋਲੀ ਜਾਏਗੀ, ਜਿਹੜਾ ਹਸਪੀਟਲ।
ਇਹਦੇ ਵਿੱਚ ਸਟਾਫ ਜਿਹੜਾ ਹਸਪੀਟਲ ਦਾ ਸਟਾਫ ਪੂਰਾ ਵਾ, ਜਿਹੜੀ ਲਾਇਬ੍ਰੇਰੀ ਆ ਉਹਦੇ ਵਿੱਚ ਸਟਾਫ ਰੱਖਿਆ ਜਾਏਗਾ।
ਠੀਕ ਹੈ, ਨੌਕਰੀਆਂ ਨਵੀਆਂ ਦਿੱਤੀਆਂ ਜਾਣਗੀਆਂ?
ਜਾਣਗੇ, ਬਿਲਕੁਲ ਦਿੱਤੀ ਜਾਣਗੇ, ਬਿਲਕੁਲ ਦਿੱਤੀ।
Thank you. ਦਿੱਤੀਆਂ ਜਾਣਗੀਆਂ? Thank you.